ਅੱਜ ਆਪਾਂ ਟਰਾਈ ਕਰਾਂਗੇ ਸਸਤੇ ਮੋਮੋਜ਼ ਨਾਲ ਮਹਿੰਗੇ ਮੋਮੋਜ਼। ਅੱਜ ਆਪਾਂ ਇਹ ਵੀਡੀਓ 'ਚ ਦੇਖਾਂਗੇ ਵੀ ਸਸਤੇ ਮੋਮੋਜ਼ ਜਿੱਤਦੇ ਨੇ ਜਾਂ ਮਹਿੰਗੇ ਮੋਮੋਜ਼ ਜਿੱਤਦੇ ਨੇ।
आइए देखते हैं, मजा आएगा।
ਜਿਹੜੇ ਸਸਤੇ ਵਾਲੇ ਮੋਮੋਜ਼ ਨੇ, ਇਹ ਆਪਾਂ ਨੂੰ ਪਏ ਹੋਏ ਨੇ ਸੱਠ ਰੁਪਏ ਦੇ ਦਸ ਪੀਸ, ਤੇ ਜਿਹੜਾ ਮਹਿੰਗੇ ਵਾਲੇ ਮੋਮੋਜ਼ ਨੇ ਨਾ, ਉਹਦੇ ਆਪਾਂ ਨੂੰ ਦੋ ਸੌ ਪਚਾਸੀ ਰੁਪਏ ਦੇ ਸਿਰਫ ਛੇ ਪੀਸ ਮਿਲੇ ਨੇ।
क्या बात कर रहे हैं?
ਤੇ ਜਿਹੜੇ ਸਸਤੇ ਵਾਲੇ ਮੋਮੋਜ਼ ਨੇ, ਤੁਸੀਂ ਇਹਦੇ ਅੰਦਰ ਦੀ ਫੀਲਿੰਗ ਦੇਖ ਸਕਦੇ ਹੋ। ਪਨੀਰ ਵਾਲੇ ਮੋਮੋਜ਼ ਨੇ ਇਹ ਸੱਠ ਰੁਪਏ ਦੇ ਦਸ। ਤੇ ਆਪਾਂ ਹੁਣ ਟੇਸਟ ਕਰਕੇ ਦੇਖਦੇ ਹਾਂ। ਮੋਮੋਜ਼ ਦਾ ਟੇਸਟ ਤਾਂ ਮੈਨੂੰ ਵਧੀਆ ਲੱਗਿਆ, ਪਰ ਜਿਹੜੀ ਇਹਦੀ ਉੱਪਰਲੀ ਲੇਅਰ ਹੈ ਨਾ, ਇਹ ਥੋੜੀ ਜਿਹੀ ਮੋਟੀ ਆ। ਸ਼ਾਇਦ ਜੇ ਇਹ ਪਤਲੀ ਹੁੰਦੀ, ਇਹਦਾ ਟੇਸਟ ਹੋਰ ਜ਼ਿਆਦਾ ਵਧੀਆ ਲੱਗਦਾ। ਹੁਣ ਆਪਾਂ ਟਰਾਈ ਕਰਦੇ ਹਾਂ ਮਹਿੰਗੇ ਵਾਲੇ ਮੋਮੋਜ਼। ਇਹ ਅਸੀਂ ਮਿਸ ਕੌਂਜੀ ਵਾਲੇ ਤੋਂ ਮੋਮੋਜ਼ ਮੰਗਾਏ ਤੇ ਛੇ, ਪਰ ਸਾਨੂੰ ਉਹਨਾਂ ਨੇ ਭੇਜੇ ਨੇ ਪੰਜ ਮੋਮੋਜ਼। ਤੁਸੀਂ ਇਹ ਦੇਖੋ, ਸਾਨੂੰ ਸਤਵੰਜਾ ਰੁਪਏ ਦਾ ਇੱਕ ਪੀਸ ਬੈਠਿਆ ਹੋਇਆ। ਕਿਤੇ ਸੱਠ ਰੁਪਏ 'ਚ ਅਸੀਂ ਪੂਰੀ ਪਲੇਟ ਖਾ ਕੇ ਆਏ ਹਾਂ, ਕਿਤੇ ਸਤਵੰਜਾ ਰੁਪਏ ਦਾ ਅਸੀਂ ਸਿਰਫ ਇੱਕ ਮੋਮੋਜ਼ ਖਾ ਰਹੇ ਹਾਂ। ਹੁਣ ਤੁਹਾਨੂੰ ਇਹਦੇ ਅੰਦਰ ਦੀ ਫੀਲਿੰਗ ਦਿਖਾਉਣੇ ਆਪਾਂ। ਇਹ ਦੇਖੋ ਮੋਮੋਜ਼ ਜਿਹੜਾ ਅੰਦਰ ਕੁਛ ਇਸ ਟਾਈਪ ਦੀ ਫੀਲਿੰਗ ਹੈ ਇਹਦੇ ਵਿੱਚ। ਨਾਲ ਇਹ ਆਪਾਂ ਨੂੰ ਤਿੰਨ ਡਿੱਪਾਂ ਦਿੱਤੀਆਂ ਹੋਈਆਂ ਨੇ ਇਹਨਾਂ ਨੇ। ਡਿੱਪਾਂ ਵੀ ਆਪਾਂ ਦੇਖਦੇ ਹਾਂ ਵੀ ਕਿੱਦਾਂ ਦਾ ਟੇਸਟ ਹੈ ਇਹਨਾਂ ਦਾ। ਨਾਲ ਇੱਕ ਆਹ ਕਾਲਾ ਕਾਲਾ ਜਿਹਾ ਪਤਾ ਨਹੀਂ ਕੀ ਦਿੱਤਾ ਹੋਇਆ। ਵੀ ਸਤਵੰਜਾ ਰੁਪਏ ਦਾ ਮੋਮੋਜ਼ ਆ। ਹੁਣ ਟੇਸਟ ਕਰਕੇ ਦੇਖਦੇ ਹਾਂ ਵੀ ਉਹਨੂੰ ਟੱਕਰ ਦਿੰਦਾ ਕਿ ਨਹੀਂ ਇਹ।
ਪੈਸਾ ਬਰਬਾਦ।
ਸੋ ਬਈ ਟੇਸਟ ਬਹੁਤ ਐਵਰੇਜ ਹੈ ਇਸ ਦਾ, ਇਹਨੂੰ ਤਾਂ ਤੁਸੀਂ ਅਵੋਇਡ ਹੀ ਕਰਿਓ। ਜਿਹੜੇ ਆਪਣੇ ਸੱਠ ਵਾਲੇ ਮੋਮੋਜ਼ ਖਾਏ ਸੀ, ਉਹਦਾ ਟੇਸਟ ਬਹੁਤ ਵਧੀਆ ਲੱਗਿਆ ਮੈਨੂੰ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿਨਰ ਨੇ ਉਹ ਸੱਠ ਵਾਲੇ ਮੋਮੋਜ਼। ਸੋ ਅੱਗੇ ਤੁਸੀਂ ਕਿਹਦੇ ਕੰਪੈਰੀਜ਼ਨ ਵੀਡੀਓ ਦੇਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਇਦਾਂ ਦੇ ਹੋਰ ਬਲੌਗ ਦੇਖਣ ਲਈ ਮੈਨੂੰ ਫੋਲੋ ਕਰਨਾ ਨਾ ਭੁੱਲਿਓ।